ਕਿਸੇ ਦਾ ਕੋਈ ਮਰੀਜ਼ ਆ ਜੋ ਉਹ ਨਹੀਂ ਲੰਘਿਆ ਜਾਣ ਡਿਆ, ਜੇ ਕਿਸੇ ਨੇ ਡਿਊਟੀ ਤੇ ਜਾਣਾ ਉਹ ਨਹੀਂ ਲੰਘਿਆ ਜਾਣ ਡਿਆ, ਰੋਡ ਸਾਰੇ ਜਾਮ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਤਰਨਤਾਰਨ ਦੀ ਜਿਮਨੀ ਚੋਣ ਹੋ ਰਹੀ ਹੈ ਕਿ ਕੀ ਇੱਥੋਂ ਨਾ ਕਿਲੇ ਵੀ ਕਿਲ੍ਹਾ ਫਤਿਹ ਕਰਨਾ ਵਾ। ਸਾਢੇ ਤਿੰਨ ਸਾਲ ਕੁਝ ਕੀਤਾ ਨਹੀਂ ਆ, ਝੂਠੇ ਵਾਅਦੇ ਕੀਤੇ ਸੀ। ਵੀ ਜੇ ਤੁਸੀਂ ਕੰਮ ਕੀਤੇ ਹੁੰਦੇ ਨਾ ਤੇ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ, ਤੁਸੀਂ ਪੰਜਾਬ ਨੂੰ ਲਵਾਰਸ ਛੱਡਤਾ ਵਾ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਸੂਬੇ ਸਰਹੰਦ ਨੇ ਇੱਥੇ ਕੀ ਕੋ ਕੀਤਾ। ਬਾਬਾ ਚਰਨ ਸਿੰਘ ਹੋਣਾਂ ਨੂੰ ਦੋ ਜੀਪਾਂ ਦੇ ਮਗਰ ਪਾ ਕੇ ਪਾੜਤਾ। ਸੂਬਾ ਸਰਹੰਦ ਨੇ ਮੈਨੂੰ ਚਾਰ ਦਿਨ ਥਾਣੇ ਦੇ ਵਿੱਚ ਬਿਨਾਂ ਵਸਤਰ ਤੋਂ ਰੱਖਿਆ। ਅਸੀਂ ਪੰਥ ਕੌਮ ਨੂੰ ਮੰਨਦੇ ਜਿਹੜੇ ਇੱਥੋਂ ਦੇ ਲੋਕ ਆ, ਨਾ ਕਿ ਬਾਦਲ। ਉਸ ਦਿਨ ਬਾਦਲ ਨੇ ਚਿੱਠੀਆਂ ਲਿਖ ਕੇ ਉੱਨੀ ਸੌ ਚੁਰਾਸੀ ਸੈਂਟਰ 'ਚ ਕਿਹਾ ਸੀ ਨਾ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਦੇ ਵਿੱਚ ਬਰਾਬਰ ਦਾ ਭਾਗੀਦਾਰ ਆ। ਬਾਦਲ ਨੇ ਆਪਣੇ ਪੰਜਾਬ ਦਾ ਬਹੁਤ ਘਾਣ ਕੀਤਾ, ਇਹਨਾਂ ਤੋਂ ਬਾਜੋ। ਤੇ ਸਾਨੂੰ ਪਿੰਡਾਂ 'ਚੋਂ ਲੱਗ ਰਿਹਾ ਵੀ ਯਾਰ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕੈਂਡੀਡੇਟ ਮਨਦੀਪ ਸਿੰਘ ਆ ਉਹ ਜਿੱਤੂਗਾ।
ਆ ਇਹ ਇਲੈਕਸ਼ਨਾਂ ਹੋ ਰਹੀਆਂ ਜਾ ਰਹੀਆਂ ਨੇ ਤਰਨਤਾਰਨ ਵਿੱਚ ਜਿਮਨੀ ਚੋਣਾਂ, ਤੇ ਸੋ ਗੱਲਬਾਤ ਕਰਦੇ ਆ, ਇੱਥੇ ਇਕੱਤਰ ਹੋਏ ਆ ਲੋਕ। ਹਾਂਜੀ ਵੀਰ ਜੀ, ਕਿਹੋ ਜਿਹੇ ਹਾਲਾਤ ਆ ਇਸ ਟਾਈਮ ਜਿਹੜੇ ਤਰਨਤਾਰਨ ਦੇ?
ਆ ਤੁਹਾਡੇ ਸਾਹਮਣੇ ਹਾਲਾਤ ਆ। ਕਿਸੇ ਦਾ ਕੋਈ ਮਰੀਜ਼ ਆ ਜੋ ਉਹ ਨਹੀਂ ਲੰਘਿਆ ਜਾਣ ਡਿਆ, ਜੇ ਕਿਸੇ ਨੇ ਡਿਊਟੀ ਤੇ ਜਾਣਾ ਉਹ ਨਹੀਂ ਲੰਘਿਆ ਜਾਣ ਡਿਆ, ਰੋਡ ਸਾਰੇ ਜਾਮ ਆ। ਮੈਂ ਤਾਂ ਅੱਗੇ ਉਹ ਪੁਲਿਸ ਵਾਲਿਆਂ ਨੂੰ ਪੁੱਛਣ ਡਿਆ, ਮੈਂ ਤਰਨਤਾਰਨ ਜ਼ਿਲ੍ਹਾ ਇੱਥੋਂ ਸ਼ੁਰੂ ਹੁੰਦਾ ਵਾ, ਬੈਰੀਕੇਡ ਜਿੱਥੇ ਵੀ ਕਿਤੇ ਥਾਂ ਥਾਂ ਤੇ ਬੈਰੀਕੇਡ ਕੀਤੀ ਪਈ ਆ। ਹਰ ਇੱਕ ਬੰਦਾ ਇਹਨਾਂ ਦੀ ਵਜ੍ਹਾ ਨਾਲ ਪਰੇਸ਼ਾਨ ਹੋ ਰਿਹਾ, ਖਾਸ ਕਰਕੇ ਜਿਹੜੀਆਂ ਰਵਾਇਤੀ ਪਾਰਟੀਆਂ ਵਾ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਤਰਨਤਾਰਨ ਦੀ ਜਿਮਨੀ ਚੋਣ ਹੋ ਰਹੀ ਹੈ ਕਿ ਕੀ ਇੱਥੋਂ ਨਾ ਕਿਲੇ ਵੀ ਕਿਲ੍ਹਾ ਫਤਿਹ ਕਰਨਾ ਵਾ। ਇਹ ਕਰਕੇ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕੋਈ ਚੋਣਾਂ ਆਉਣੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਸੰਗਤ ਨੂੰ ਇੰਨਾ ਪਰੇਸ਼ਾਨ ਨਾ ਕੀਤਾ ਜਾਵੇ।
ਆਏ ਦਿਨ ਜਿਹੜੇ ਧਰਨੇ ਲੱਗ ਰਹੇ ਆ ਇੱਥੇ ਤਰਨਤਾਰਨ ਦੇ ਵਿੱਚ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਇਹਨਾਂ ਦੀ ਕਰਤੂਤ ਆ। ਸਾਢੇ ਤਿੰਨ ਸਾਲ ਕੁਝ ਕੀਤਾ ਨਹੀਂ ਆ, ਝੂਠੇ ਵਾਅਦੇ ਕੀਤੇ ਸੀ। ਇਹਨਾਂ ਦੀ ਉਹ ਜਿਹੜੀ ਮੈਡਮ ਆ, ਮੈਨੂੰ ਤਾਂ ਨਾਮ ਨਹੀਂ ਉਹਦਾ ਚਿਰ ਵਿਸਰ ਗਿਆ, ਜਿਹੜੀ ਉਹ ਐਮਐਸਪੀ ਵਾਲੀ ਆਂਦੀ ਪੰਜ ਮਿੰਟ ਚੁਟਕੀਆਂ ਨਾਲ ਦੇਣੀ, ਏਦਾਂ ਕਰਕੇ ਆਂਦੀ ਮੈਂ ਤੁਹਾਨੂੰ ਗਰੰਟੀ ਦਊਂਗੀ। ਇਹਨਾਂ ਵੇਖੋ ਕਿਸੇ ਚੀਜ਼ ਨਾਲ ਆਪਾਂ ਵਾਅਦਾ ਕਰ ਲਈਏ ਤਾਂ ਅਗਲੇ ਤੇ ਮੰਗਦੇ ਆ ਨਾ। ਉਹਨਾਂ ਨੂੰ ਨਾ ਇੱਥੇ ਹੁਣੇ ਸਾਰੀ ਸਰਕਾਰ ਹੀ ਚੰਡੀਗੜ੍ਹ ਬਣ ਗਿਆ। ਤਰਨਤਾਰਨ ਇੱਥੇ ਭਗਵੰਤ ਮਾਨ ਨੇ ਡੇਰਾ ਲਾ ਲਿਆ ਵਾ। ਕੱਲ ਉਹ ਸ਼ੈਰੀ ਕਲਸੀ ਤੁਰਿਆ ਫਿਰਦਾ ਸੀ, ਹਰਮੀਤ ਏਅਰ ਤੁਰਿਆ ਫਿਰਦਾ ਸੀ, ਐਮਪੀ ਇਹਨਾਂ ਦੇ ਇੱਥੇ ਆ। ਇੰਨੇ ਮੈਂ ਨਾ ਕੰਧਾਂ 'ਚ ਵੱਜਦੇ ਕਿਉਂ ਫਿਰਦੇ ਆ?
ਕਿਸ ਤਰ੍ਹਾਂ ਲੱਗਦਾ ਵੀ ਜਿਹੜੇ ਦਿੱਲੀ ਤੱਕ ਜਿਹੜੇ ਮੰਤਰੀ ਸੰਤਰੀ ਇੱਥੇ ਸਾਰੇ ਪਹੁੰਚ ਚੁੱਕੇ ਆ, ਚੋਣ ਪ੍ਰਚਾਰ ਕਰ ਰਹੇ ਆ?
ਇਹ ਵੇਖੋ ਜੀ, ਮੈਂ ਅੱਗੇ ਆਨਾ ਵੀ ਜੇ ਤੁਸੀਂ ਕੰਮ ਕੀਤੇ ਹੁੰਦੇ ਨਾ ਤੇ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ, ਤੁਸੀਂ ਪੰਜਾਬ ਨੂੰ ਲਵਾਰਸ ਛੱਡਤਾ ਵਾ। ਇਹ ਜਿਮਨੀ ਚੋਣ ਦਾ ਕਰਕੇ ਤੁਸੀਂ ਪੰਜਾਬ ਨੂੰ ਲਵਾਰਸ ਛੱਡਤਾ ਵਾ। ਜੇ ਤੁਹਾਂ ਕੋਈ ਕੰਮ ਸਾਢੇ ਤਿੰਨ ਸਾਲ ਕੀਤਾ ਹੁੰਦਾ, ਆਰਾਮ ਨਾਲ ਆਪਣੇ ਘਰਾਂ 'ਚ ਬਹਿੰਦੇ ਤੇ ਤੁਹਾਨੂੰ ਲੋਕ ਜਿਤਾਉਂਦੇ। ਪਰ ਮੈਂ ਇੱਕ ਫਿਰ ਇਹ ਗੱਲ ਦੱਸਦਾ, ਇਹ ਲੋਕ ਜਿਹੜਾ ਇਹ ਹਲਕਾ ਪੰਥਕ ਹਲਕਾ ਹਲਕਾ ਵਾ, ਇਹ ਇਹਨਾਂ ਨਾਲ ਬਹੁਤ ਵੀਰ ਜੀ ਕਹਿਰ ਹੋਇਆ ਵਾ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਸੂਬੇ ਸਰਹੰਦ ਨੇ ਇੱਥੇ ਕੀ ਕੋ ਕੀਤਾ? ਬਾਬਾ ਚਰਨ ਸੋਹਣਾ ਨੂੰ ਦੋ ਜੀਪਾਂ ਦੇ ਮਗਰ ਪਾ ਕੇ ਪਾੜਤਾ। ਅਸੀਂ ਘਰਾਂ 'ਚ ਜਾਂਦੇ ਆ, ਜਦੋਂ ਕਦੇ ਜਾਈਦਾ ਵੀ ਨਾ, ਉਹਨੂੰ ਪਤਾ ਲੱਗਿਆ ਸਾਡੇ ਆਂਢੀ ਗੁਆਂਢੀ ਵੀ ਹੈਗੇ, ਇੱਕ ਮਾਤਾ ਇਦਾਂ ਦੀ ਆ। ਇੱਕ ਦਿਨ ਇਦਾਂ ਗੱਲਾਂ ਕਰਨ ਦੇ ਤੇ ਰੋਣ ਡਿਆ ਪਈ ਸੀ, ਆਂਦੇ ਸੂਬਾ ਸਰਹੰਦ ਨੇ ਮੈਨੂੰ ਚਾਰ ਦਿਨ ਥਾਣੇ ਦੇ ਵਿੱਚ ਬਿਨਾਂ ਵਸਤਰ ਤੋਂ ਰੱਖਿਆ, ਕੱਪੜਿਆਂ ਤੋਂ ਬਿਨਾਂ। ਇਹ ਸਾਡੇ ਨਾਲ ਕਹਿਰ ਹੋਇਆ ਵਾ।
ਬਿਲਕੁਲ, ਜਦੋਂ ਤੁਸੀਂ ਪੰਥਕ ਹਲਕੇ ਦੀ ਗੱਲ ਕੀਤੀ ਆ, ਸਾਰੇ ਪੰਥਕ ਚਿਹਰੇ ਤੁਸੀਂ ਇੱਥੇ ਇਸ ਟਾਈਮ ਚੋਣ ਮੈਦਾਨ ਦੇ ਵਿੱਚ ਉਤਰੇ ਆ, ਤੁਸੀਂ ਪੰਥਕ ਕਿਹਨੂੰ ਕਹਿੰਦੇ ਹੋ?
ਅਸੀਂ ਪੰਥਕ ਉਹ ਨੂੰ ਮੰਨਦੇ ਜਿਹੜੇ ਇੱਥੋਂ ਦੇ ਲੋਕ ਆ, ਨਾ ਕਿ ਬਾਦਲ। ਬਾਦਲ ਨੂੰ ਭਾਜੀ ਬਾਦਲ ਕਿੱਦਾਂ ਪੰਥਕ ਹੋ ਗਏ?
ਬਾਦਲਾਂ ਨੂੰ ਤੁਸੀਂ ਪੰਥਕ ਨਹੀਂ ਮੰਨਦੇ?
ਬਾਦਲ ਤੇ ਮੈਂ ਕਹਾਣ ਗਿਣਾ ਦਾ, ਮੈਨੂੰ ਦੱਸ ਦਿਓ ਕੋਈ ਝੂਠਾ ਆ। ਉੱਨੀ ਸੌ ਅਠੱਤਰ ਜਿਹੜਾ ਕਾਂਡ ਹੋਇਆ ਸੀ, ਨਿਰੰਕਾਰੀ ਕਾਂਡ, ਕਿੰਨੇ ਕੀਤਾ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਕਿੰਨੇ ਕੀਤੀ? ਉਸ ਤੋਂ ਅੱਗੇ ਆ ਜੋ ਨਸ਼ਾ ਕੌਣ ਲੈ ਕੇ ਆਇਆ? ਜਦੋਂ ਆਪਣਾ ਬਹਿਬਲ ਕਲਾਂ ਗੋਲੀ ਚੱਲੀ, ਸਵੇਰੇ ਅੰਮ੍ਰਿਤ ਵੇਲੇ ਸੰਗਤ ਹੱਥ 'ਚ ਗੁਟਕਾ ਸਾਹਿਬ ਫੜ ਕੇ ਨਿਤਨੇਮ ਕਰ ਰਹੀਆਂ ਸੀ, ਗੰਦੇ ਪਾਣੀ ਦੀਆਂ ਬੁਛਾੜਾਂ ਕਿੰਨੇ ਮਾਰੀਆਂ? ਗ੍ਰਹਿ ਮੰਤਰੀ ਕੌਣ ਸੀ ਉਦੋਂ ਪੰਜਾਬ ਦਾ? ਇਹੋ ਸੁਖਬੀਰ ਹੀ ਨਾ। ਅਸੀਂ ਕਿੱਦਾਂ ਪੰਥਕ ਮੰਨ ਲਈਏ ਇਹਨਾਂ ਨੂੰ? ਦੋ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਬਹਿ ਕੇ ਮੰਨ ਕੇ ਆਇਆ ਨਾ, ਮੰਨਿਆ ਨੇ ਇਹਨੇ ਵੀ ਮੇਰੇ ਕੋਲ ਗਲਤੀਆਂ ਹੋਈਆਂ, ਮਾਲਵੇ ਜਾ ਕੇ ਮੁੱਕਰ ਗਿਆ। ਇਹ ਪੰਥਕ ਆ? ਇਹ ਪੰਥਕ ਨਹੀਂ ਹੈਗੇ। ਇਹ ਪੰਥਕ ਦਾ ਇਹਨਾਂ ਮੁਖੌਟਾ ਪਾਇਆ ਵਾ। ਪੰਜਾਬ ਨੂੰ ਅੱਜ ਤੱਕ ਬਰਬਾਦ ਕੀਤਾ। ਅਸੀਂ ਸੰਗਤ ਨੂੰ ਬੇਨਤੀ ਕਰਦੇ ਆਪਾਂ ਇਹਨਾਂ ਤੋਂ ਬਚੀਏ।
ਜਿਹੜੇ ਧਰਮੀ ਫੌਜੀ ਦੀ ਪਤਨੀ ਜਿਹੜੀ ਖਲੋਤੀ ਆ, ਕੈਪਟਨ ਆਪਣੀ ਪ੍ਰਿੰਸੀਪਲ ਸੁਖਵਿੰਦਰ ਕੌਰ ਜਿਹੜਾ ਰੰਧਾਵਾ ਖਲੋਤੇ ਆ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਕਈ ਲੋਕ ਕਹਿੰਦੇ ਆ ਵੀ ਇਹਨਾਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ, ਪਰ ਉਹਨਾਂ ਨੇ ਕੋਈ ਗਲਤ ਪਾਰਟੀ ਯੂਜ਼ ਕਰ ਲਈ ਹੈ।
ਅਸੀਂ ਵੀ ਉਹ ਬਿਲਕੁਲ ਵੇਖੋ, ਜੇ ਉਹ ਧਰਮੀ ਫੌਜੀ ਨੇ, ਜੇ ਉਹ ਮੈਂ ਕਹਿ ਰਿਹਾ ਵਾਂ, ਕਿਉਂਕਿ ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹਾ ਪ੍ਰੂਫ ਜਾਂ ਅਜੇ ਕੋਈ ਇਹ ਨਹੀਂ ਪਤਾ ਨਹੀਂ ਲੱਗਾ ਵੀ ਉਹ ਧਰਮੀ ਫੌਜੀ ਹੈਗੇ ਕਿ ਨਹੀਂ। ਜੇ ਹੈਗੇ ਆ ਤੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਪਰ ਮੈਂ ਉਹਨਾਂ ਨੂੰ ਆਪਣੀ ਵੱਡੀ ਭੈਣ ਨੂੰ ਇਹੋ ਬੇਨਤੀ ਕਰਦਾ, ਭੈਣ ਮੇਰੀ ਹੈ, ਜੇ ਉਹ ਧਰਮੀ ਫੌਜੀ, ਕਿਉਂ ਧਰਮੀ ਫੌਜੀ ਬਣਿਆ ਹੈ? ਉਸ ਦਿਨ ਬਾਦਲ ਨੇ ਚਿੱਠੀਆਂ ਲਿਖ ਕੇ ਉੱਨੀ ਸੌ ਚੁਰਾਸੀ ਸੈਂਟਰ 'ਚ ਕਿਹਾ ਸੀ ਨਾ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਦੇ ਵਿੱਚ ਬਰਾਬਰ ਦਾ ਭਾਗੀਦਾਰ ਆ, ਬੀਜੇਪੀ ਨਾਲ ਬਰਾਬਰ ਦੀ ਭਾਗੀਦਾਰ ਏ।
ਪਰ ਅੱਜ ਤੱਕ ਤੇ ਦੋਸ਼ ਲੱਗਦੇ ਆ ਕਿ ਕਾਂਗਰਸ ਪਾਰਟੀ ਜਿਹੜੀ ਆ, ਸ਼੍ਰੀਮਤੀ ਇੰਦਰਾ ਗਾਂਧੀ ਨੇ ਹੀ ਸਾਰਾ ਕੁਝ ਕਰਵਾਇਆ।
ਵੇਖੋ ਜੀ, ਕੀਤਾ ਕਿੰਨੇ ਤੇ ਕਰਵਾਇਆ ਕਿੰਨੇ? ਕਾਂਗਰਸ ਨੇ ਕੀਤਾ, ਅਕਾਲੀਆਂ ਤੇ ਬੀਜੇਪੀ ਨੇ ਕਰਵਾਇਆ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ, ਜਿਹੜਾ ਇਹ ਬਾਦਲ ਆ ਨਾ, ਬਾਦਲ ਨੇ ਆਪਣੇ ਪੰਜਾਬ ਦਾ ਬਹੁਤ ਘਾਣ ਕੀਤਾ, ਇਹਨਾਂ ਤੋਂ ਬਾਜੋ। ਇਹ ਕਿਸੇ ਦੇ ਮਿੱਤ ਨਹੀਂ ਜੋ, ਇਹ ਆਪਣਿਆਂ ਦੇ ਮਿੱਤ ਨਹੀਂ, ਇਹਨਾਂ ਆਪਣੇ ਵੀ ਜਾੜਦੇ ਆ। ਤੇ ਸਾਡੀ ਬੇਨਤੀ ਉਹ ਵੀ ਜੇ ਅਸੀਂ ਪੂਰੇ ਤਰਨਤਾਰਨ ਦੇ ਹਲਕੇ ਨੂੰ ਇਹੋ ਬੇਨਤੀ ਕਰਦੇ ਹਾਂ, ਜਿਹੜਾ ਤੁਹਾਨੂੰ ਚੰਗਾ ਲੱਗਦਾ।
ਪਿੰਡਾਂ ਪਿੰਡਾਂ 'ਚ ਕਿਹੋ ਜਿਹੀ ਆਵਾਜ਼ ਆ ਰਹੀ ਆ, ਕਿਹੜੇ ਕੈਂਡੀਡੇਟ ਨੂੰ ਲੋਕ ਪਸੰਦ ਕਰ ਰਹੇ ਆ?
ਇੱਥੇ ਵੇਖੋ, ਕੈਂਡੀਡੇਟ ਦੀ ਗੱਲ ਨਹੀਂ, ਇੱਥੇ ਜਿਹੜਾ ਜੋ ਕੁਛ ਕਹਿਰ ਚੱਲ ਰਿਹਾ, ਸਭ ਤੋਂ ਵੱਡਾ ਇੱਥੇ ਨਸ਼ੇ ਦੀ ਭਰਮਾਰ ਆ। ਗੈਂਗਸਟਰ ਲਗਾਤਾਰ ਇੱਥੇ ਹਰ ਇੱਕ ਸ਼ਹਿਰਾਂ 'ਚ ਧਮਕੀਆਂ ਦੇ ਰਹੇ ਆ। ਲੋਕ ਕਹਿ ਰਹੇ ਆ ਵੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪਹਿਲਾਂ ਕਿਸੇ ਨੇ ਅਸੀਂ ਸਪੋਰਟ ਕੀਤੀ ਨਾ, ਸਾਨੂੰ ਲੱਗਦਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗਾ ਵਧੀਆ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਦਾ, ਜਿੱਦਾਂ ਹੁਣ ਉਹਨਾਂ ਕੈਂਡੀਡੇਟ ਦਿੱਤਾ ਭਾਈ ਮਨਦੀਪ ਸਿੰਘ, ਤੇ ਸਾਨੂੰ ਪਿੰਡਾਂ 'ਚੋਂ ਲੱਗ ਰਿਹਾ ਵੀ ਯਾਰ ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕੈਂਡੀਡੇਟ ਮਨਦੀਪ ਸਿੰਘ ਆ, ਉਹ ਜਿੱਤੂਗਾ।
ਉਹ ਬਾਜੀ ਮਾਰਨਗੇ?
ਮਾਰਨਗੇ ਜੀ।
ਸੋ ਕਿਹਾ ਜਾ ਰਿਹਾ ਜਿੱਥੇ ਕਿ ਰਵਾਇਤੀ ਪਾਰਟੀਆਂ ਇਸ ਟਾਈਮ ਪੂਰੇ ਚੋਣ ਮੈਦਾਨ ਦੇ ਵਿੱਚ ਆ, ਲੰਬੇ ਸਮੇਂ ਤੋਂ ਇਹ ਆਪਣੀਆਂ ਰਵਾਇਤੀ ਪਾਰਟੀਆਂ ਰਾਜ ਕਰ ਰਹੀਆਂ, ਉੱਥੇ ਕਿਹਾ ਜਾ ਰਿਹਾ ਕਿ ਜੋ ਭਾਈ ਲ- ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਵੱਲੋਂ ਜਿਹੜਾ ਕੈਂਡੀਡੇਟ ਉਤਾਰਿਆ ਗਿਆ ਭਾਈ ਮਨਦੀਪ ਸਿੰਘ ਜੀ, ਲੱਗਦਾ ਹੈ ਕਿ ਇਸ ਟਾਈਮ ਪਿੰਡਾਂ ਦੇ ਵਿੱਚੋਂ ਅਹ ਵੀਰ ਜੀ ਨੇ ਕਿਹਾ ਕਿ ਉਹ ਬਾਜੀ ਮਾਰਨਗੇ। ਹੋ ਸਕਦਾ ਹੈ ਚੌਦਾਂ ਤਰੀਕ ਨੂੰ ਭਾਈ ਮਨਦੀਪ ਸਿੰਘ ਜਿਹੜੀ ਆ ਇਹ ਚੋਣ ਮੈਦਾਨ ਵਿੱਚ ਐਮਐਲਏ ਬਣ ਸਕਦੇ ਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।